ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਦੀ ਖਾਸ ਰਿਪੋਰਟ। ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਚੋਣ ਪ੍ਰਚਾਰ ਨੂੰ ਤੇਜ਼ ਕਰਦੇ ਹੋਏ ਅੱਜ ਐਸਸੀ ਡਿਪਾਰਟਮੈਂਟ ਅੰਮ੍ਰਿਤਸਰ ਦਿਹਾਤੀ ਨੇ ਚੇਅਰਮੈਨ ਮਨੋਜ ਸਿੰਘ ਭੱਟੀ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਪਿੰਡ ਪੱਧਰੀ ਅਤੇ ਨੂਰਪੁਰ ਦੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ।
ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਕਾਰੀਆ ਸਾਹਿਬ ਜਿੰਦਾਬਾਦ! ਸਰਦਾਰ ਸੁਖਵਿੰਦਰ ਸਿੰਘ ਸਰਕਾਰੀਆ ਸਾਹਿਬ ਜਿੰਦਾਬਾਦ! ਸਰਦਾਰ ਗੁਰਜੀਤ ਸਿੰਘ ਔਜਲਾ ਜਿੰਦਾਬਾਦ! ਸਰਦਾਰ ਗੁਰਜੀਤ ਸਿੰਘ ਔਜਲਾ! ਸੁੱਖ ਸਰਕਾਰੀਆ! ਸੁੱਖ ਸਰਕਾਰੀਆ! ਸਰਦਾਰ ਗੁਰਜੀਤ ਸਿੰਘ ਔਜਲਾ! ਸਰਦਾਰ ਗੁਰਜੀਤ ਸਿੰਘ ਔਜਲਾ! ਰਾਹੁਲ ਗਾਂਧੀ! ਰਾਹੁਲ ਗਾਂਧੀ! ਸੋਨੀਆ ਗਾਂਧੀ! ਤੁਹਾਡੀ ਸਾਰਿਆਂ ਦੀ ਜੈ ਜੈਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਸੁਖਬਿੰਦਰ ਸਿੰਘ ਸਰਕਾਰੀਆ ਸਾਹਿਬ ਜੀ, ਜਿਨ੍ਹਾਂ ਦੀ ਅਗਵਾਈ ਹੇਠ ਹੀ ਅੱਜ ਮੈਂ ਇੱਥੇ ਪਿੰਡ ਤੁਹਾਡੇ ਪੱਧਰੀ ਆਇਆ ਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਾਰੇ ਅਹੁਦੇਦਾਰਾਂ ਦਾ ਕਿ ਜਿਹੜੇ ਇੱਥੇ ਸਾਡੇ ਛੋਟੇ ਜਿਹੇ ਕਿੱਦਾਂ ਕਹਿਣ ਤੇ ਆਏ ਨੇ। ਅੱਜ ਆਪਾਂ ਸਾਡਾ ਆਉਣ ਦਾ ਮਕਸਦ ਕੀ ਹੈ? ਲੋਕ ਸਭਾ ਦਾ ਤੁਹਾਨੂੰ ਪਤਾ ਕਿ ਬਿਗਲ ਵੱਜ ਚੁੱਕਿਆ ਹੈ ਤੇ ਲੋਕ ਸਭਾ ਦਾ ਕੈਂਡੀਡੇਟ ਕਾਂਗਰਸ ਪਾਰਟੀ ਵੱਲੋਂ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਕੈਂਡੀਡੇਟ ਬਣਾਇਆ ਨੇ। ਆਪਾਂ ਚਾਹੁੰਦੇ ਹਾਂ ਕਿ ਸਰਕਾਰੀਆ ਸਾਹਿਬ ਜੀ ਦੀ ਅਗਵਾਈ ਹੇਠ ਰਾਜਾ ਸਾਹਿਬ ਦੇ ਹਲਕੇ ਦੇ ਵਿੱਚੋਂ ਸਰਦਾਰ ਗੁਰਜੀਤ ਸਿੰਘ ਔਜਲਾ ਵੱਧ ਲੀਡ ਵਿੱਚੋਂ ਜਿੱਤੇ, ਤਾਂ ਕਿ ਸਰਕਾਰੀਆ ਸਾਹਿਬ ਦਾ ਸਿਰ ਉੱਚਾ ਹੋ ਸਕੇ। ਅੱਜ ਚੱਲ ਰਹੀ ਹੈ, ਤੁਹਾਨੂੰ ਪਤਾ ਹੈ ਜੀ ਜੇ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ। ਦੇਸ਼ ਦੇ ਵਿੱਚ ਜੋ ਸਰਕਾਰ ਇਸ ਟਾਈਮ ਮੌਜੂਦਾ ਸੀ, ਬੀਜੇਪੀ ਸਰਕਾਰ, ਉਹ ਕੀ ਕਰ ਰਹੀ ਹੈ? ਉਹ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਜੇ ਮੰਨੀਏ ਜੇ ਕਿਸਾਨ ਹੋਣ ਜਾਂ ਕਿਤੇ ਮਜ਼ਦੂਰ ਹੋਣ ਤੇ ਚਾਹੇ ਕਿਤੇ ਐਸਸੀ ਕਾਸਟ ਦੇ ਜਿੰਨੇ ਵੀ ਹੈਗੇ ਨੇ, ਉਹ ਸਾਰਿਆਂ ਨੂੰ ਕਿੱਦਾਂ ਪੰਜਾਬ ਦੇ ਵਿੱਚ ਸੰਵਿਧਾਨ ਖਤਮ ਕਰਤਾ, ਸਮਝੋ ਕਿ ਸਭ ਕੁਝ ਦੇਸ਼ ਖਤਮ ਹੋ ਗਿਆ, ਗਾਂਹ ਇਲੈਕਸ਼ਨ ਨਹੀਂ ਹੋਣੀ। ਜੇ ਐਤਕੀਂ ਇਲੈਕਸ਼ਨ ਦੇ ਵਿੱਚ ਮੋਦੀ ਆ ਜਾਂਦਾ ਉੱਪਰ ਸੈਂਟਰ ਦੇ ਵਿੱਚ, ਉਹਨੇ ਗਾਂਹ ਇਲੈਕਸ਼ਨ ਖਤਮ ਕਰ ਦੇਣੀ ਹੈ। ਕਿਉਂ ਖਤਮ ਕਰ ਦੇਣੀ? ਉਹ ਸੰਵਿਧਾਨ ਹੀ ਖਤਮ ਕਰ ਦੇਣ ਲੱਗਾ। ਕਿਉਂ? ਸੰਵਿਧਾਨ ਨੇ ਸਾਨੂੰ ਕਿੰਨਾ ਸਾਡੇ ਅਧਿਕਾਰ ਆ। ਜੇ ਆਪਾਂ ਐਸਸੀ ਕਾਸਟ ਦੇ ਹਾਂ, ਤੇ ਐਸਸੀ ਕਾਸਟ ਦੇ ਵਿੱਚ ਸੰਵਿਧਾਨ ਕਰਕੇ ਹੀ ਸਾਨੂੰ ਕਿੱਦਾਂ ਅਧਿਕਾਰ ਮਿਲੇ ਨੇ। ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਇਹ ਜਿਹੜਾ ਹੈਗਾ ਸੀ ਸੰਵਿਧਾਨ ਕਰਕੇ ਮਿਲਿਆ। ਪਹਿਲੋਂ ਕੀ ਮਨਰੇਗਾ ਜਿਹੜੀ ਸਕੀਮ ਹੈ, ਜਿੱਥੇ ਅੱਜ ਪਿੰਡਾਂ ਦੇ ਵਿੱਚ ਜਿਹੜੇ ਮੇਰੀਆਂ ਭੈਣਾਂ ਕੰਮ ਕਰ ਰਹੀਆਂ ਨੇ ਜਾਂ ਮੇਰੇ ਕਿੰਨਾ ਵੀਰ ਕੰਮ ਕਰ ਰਹੇ ਨੇ, ਉਹ ਕਿਹਦੀ ਦੇਣ ਹੈ? ਉਹ ਕਾਂਗਰਸ ਪਾਰਟੀ ਦੀ ਦੇਣ ਆ। ਜਦੋਂ ਪ੍ਰਧਾਨ ਮੰਤਰੀ ਸਾਡੇ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਦੋਂ ਉਹਨਾਂ ਨੇ ਕਹਿੰਦਾ ਇਹ ਕਹਿੰਦਾ ਜਿਹੜੀ ਸਕੀਮ ਲਾਗੂ ਕੀਤੀ ਸੀ ਕਿ ਸਾਡੇ ਜਿਹੜੇ ਐਸਸੀ ਸੈੱਲ ਦੇ ਜਿਹੜੇ ਮੇਰੇ ਭਰਾ ਭੈਣਾਂ ਆ, ਜਿਹੜੇ ਘਰ ਵਿਹਲੇ ਰਹਿੰਦੇ ਨੇ, ਉਹ ਆਪਣੇ ਪਿੰਡ ਦੀ ਇੱਕ ਤੇ ਸਫਾਈ ਕਰ ਲਿਆ ਕਰਨ ਤੇ ਇੱਕ ਉਹਨਾਂ ਨੂੰ ਰੁਜ਼ਗਾਰ ਮਿਲ ਜਾਇਆ ਕਰੇ। ਅੱਜ ਦੇਸ਼ ਦੀ ਹਾਲਤ ਵੇਖੋ ਕੀ ਹੈ, ਦਿਨੋਂ ਦਿਨ ਬਿਹਤਰ ਹੋਈ ਜਾਂਦੀ ਹੈ। ਨਸ਼ਾ ਮੁੰਡਿਆਂ ਨੌਜਵਾਨਾਂ ਨੂੰ ਲੱਗ ਰਿਹਾ। ਕਿਉਂ ਲੱਗ ਰਿਹਾ? ਕਿਉਂਕਿ ਰੁਜ਼ਗਾਰ ਨਹੀਂ ਹੈਗਾ, ਸਰਕਾਰਾਂ ਰੁਜ਼ਗਾਰ ਨਹੀਂ ਦੇ ਰਹੀਆਂ। ਜੇ ਬੀਜੇਪੀ ਨੇ ਕਿਹਾ ਕਿ 2 ਲੱਖ ਨੌਕਰੀ ਦਿੱਤੀ ਜਾਊਗੀ, ਉਹਨੇ ਕੋਈ ਨੌਕਰੀ ਨਹੀਂ ਕਿਸੇ ਨੂੰ ਦਿੱਤੀ। ਅੱਜ ਸਰਕਾਰ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ ਇਹ ਵਾਅਦਾ ਕੀਤਾ ਕਿ ਨੌਜਵਾਨਾਂ ਨੂੰ 50 ਲੱਖ ਨੌਕਰੀਆਂ ਜਿਹੜੀਆਂ ਉਹ ਜਦੋਂ ਸਰਕਾਰ ਬਣੂਗੀ, ਨੌਜਵਾਨਾਂ ਨੂੰ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਣਗੀਆਂ। ਜੇ ਗੱਲ ਕਰੀਏ ਮੇਰੀਆਂ ਭੈਣਾਂ ਦੀਆਂ, ਭੈਣਾਂ ਨੂੰ ਸਾਲ ਦਾ 1 ਲੱਖ ਰੁਪਈਆ, ਜਿਹੜੀ ਪਰਿਵਾਰ ਦੀ ਮੁਖੀ ਹੋਊਗੀ, ਉਹਦੇ ਖਾਤੇ 'ਚ 1 ਲੱਖ ਰੁਪਈਆ ਪਾਰਟੀ ਉਹਨੂੰ ਦੇਗੀ, ਜਿੱਦਾਂ ਸਰਕਾਰ ਆਉਣ ਤੇ ਮਿਲੇਗਾ। ਜੇ ਕਿਸਾਨਾਂ ਦੀ ਗੱਲ ਕਰੀਏ, ਐਮਐਸਪੀ ਦਾ ਕਾਨੂੰਨ ਸਰਕਾਰ ਨੇ ਲਾਗੂ ਕਰਨਾ ਹੈ। ਜਦੋਂ ਸਰਕਾਰ ਸੱਤਾ 'ਚ ਆਊਗੀ, ਉਹਨਾਂ ਨੂੰ ਉਹਨਾਂ ਦਾ ਹੱਕ, ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਮਿਲੇਗਾ। ਫਿਰ ਅੱਗੇ ਅੱਗੇ ਜਿਹੜੇ ਹੈਗੇ ਸੀ, ਜਦੋਂ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ ਜੀ, ਉਹਨੇ ਕੀ ਕੀਤਾ ਸੀ? ਉਹਨੇ ਕੀਤਾ ਸੀ ਬੈਂਕਾਂ ਦਾ ਰਾਸ਼ਟਰੀਕਰਨ। ਰਾਸ਼ਟਰੀਕਰਨ ਹੁੰਦਾ ਕਿ ਜਿਹੜੇ ਸਰਕਾਰੀ ਬੈਂਕ ਸੀ ਨਾ, ਉਹਨਾਂ ਨੂੰ ਕਿਤੇ ਆਪਾਂ ਲੋਨ, ਗਰੀਬ ਬੰਦਾ ਜਦੋਂ ਜਾਂਦਾ, ਚਾਹੇ ਕਿਸਾਨ ਹੋ ਜੇ, ਛੋਟੇ ਕਿਸਾਨ ਹੋ ਜਾਣ, ਚਾਹੇ ਉਹ ਕਿੱਦਾਂ ਗਰੀਬ ਵਰਗ ਦੇ ਲੋਕ ਹੋ ਜਾਣ, ਉਹ ਜਾ ਕੇ ਕਿੱਦਾਂ ਆਪਣਾ ਲੋਨ ਲੈਂਦੇ ਹੁੰਦੇ ਨੇ। ਕਈ ਤਾਰਦੇ ਹੁੰਦੇ ਨੇ, ਕਈ ਭਾਜੀ ਲੋਨ ਨਹੀਂ ਤਾਰਦੇ ਹੁੰਦੇ ਸੀ, ਤੇ ਫਿਰ ਵੀ ਉਹਨਾਂ ਨੂੰ ਕੋਈ ਗੱਲ ਨਹੀਂ ਹੈ। ਉਹਨਾਂ ਨੇ ਕੀ ਕਰਤਾ ਹੁਣ, ਜਦੋਂ ਦੀ ਮੋਦੀ ਸਰਕਾਰ ਹੈਗੀ ਹੈ, ਇਹਨਾਂ ਬੈਂਕਾਂ ਦਾ ਨਿੱਜੀਕਰਨ ਕਰ ਲਿਆ। ਇਹਨਾਂ ਨੇ ਬੈਂਕ ਜਿਹੜੇ ਪੂੰਜੀਪਤੀਆਂ ਨੂੰ ਦੇ ਦਿੱਤੇ ਆ, ਚਾਹੇ ਉਹ ਕਿੱਦਾਂ ਅਡਵਾਨੀ ਹੋ, ਜੋ ਮਰਜ਼ੀ ਹੋ ਜਾਏ, ਉਹਨਾਂ ਨੂੰ ਬੈਂਕ ਦੇ ਦਿੱਤੇ ਨੇ। ਅੱਜ ਦੇਖੋ, ਬੈਂਕਾਂ ਦੇ ਵਿੱਚ ਲੋਨ ਲੈਣ ਜਾਓ, ਕਿੱਦਾਂ ਕਿ 20-20%, 10-10% ਲੋਕ ਕਿੱਦਾਂ ਲੋਨ ਤੇ ਪੈਸਾ ਮਿਲ ਰਿਹਾ ਤੇ ਲੋਕਾਂ ਗਰੀਬਾਂ ਕੋਲ ਲੋਨ ਵੀ ਨਹੀਂ ਤਰਦਾ ਪਿਆ। ਆਪਾਂ ਇਹ ਚੀਜ਼ ਵੇਖਣੀ ਆ ਕਿ ਜਿਹੜੀ ਸਰਕਾਰ ਸਾਨੂੰ ਗਰੀਬਾਂ ਨੂੰ ਕਿੱਦਾਂ ਸਹੂਲਤ ਦਿੰਦੀ, ਆਪਾਂ ਉਹਨੂੰ ਵੋਟ ਪਾਉਣੀ ਆ। ਇਹ ਕੋਈ ਪਿੰਡ ਦੀ ਵੋਟ ਨਹੀਂ ਆ, ਨਾ ਕੋਈ ਸਰਪੰਚ ਦੀ ਵੋਟ ਆ, ਨਾ ਇਹ ਐਮਐਲਏ ਦੀ ਵੋਟ ਆ, ਇਹ ਸਿੱਧੀ ਵੋਟ ਸੈਂਟਰ ਦੀ। ਸੈਂਟਰ ਜਿੱਥੋਂ ਕਿ ਪੂਰੇ ਦੇਸ਼ ਦੇ ਵਿੱਚ ਕਿੱਦਾਂ ਕੰਮ ਹੁੰਦਾ ਹੈ। ਕਾਂਗਰਸ ਪਾਰਟੀ ਨੂੰ ਐਤਕੀ ਆਪਾਂ ਸੈਂਟਰ ਦੇ ਵਿੱਚ ਲਿਆਈਏ, ਸ਼੍ਰੀ ਰਾਹੁਲ ਗਾਂਧੀ ਜੀ ਨੂੰ ਬਣਾਈਏ, ਰਾਜਾ ਸਾਂਸੀ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਗੁਰਜੀਤ ਸਿੰਘ ਔਜਲੇ ਜੀ ਨੂੰ ਜਿਤਾਈਏ ਕਿ ਸਾਡੇ ਸਰਕਾਰੀਆ ਸਾਹਿਬ ਦਾ ਇੱਕ ਤੇ ਸਿਰ ਉੱਚਾ ਹੋਵੇ, ਇੱਕ ਉਹਨਾਂ ਨੂੰ ਪਤਾ ਲੱਗੇ ਕਿ ਮੈਂ ਜੋ ਹਲਕਾ ਰਾਜਾ ਸਾਂਸੀ ਵਿੱਚ ਕੰਮ ਕੀਤੇ ਨੇ, ਮੈਨੂੰ ਕੰਮਾਂ ਦੇ ਆਧਾਰ ਤੇ ਵੋਟ ਪਈ ਆ। ਤੇ ਜੇ ਗੱਲ ਕਰੀਏ ਕਿੱਦਾਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ 2 ਸਾਲ ਦੇ ਵਿੱਚ ਕੀ ਕੀਤਾ? 2 ਸਾਲ ਦੇ ਵਿੱਚ ਤੁਹਾਨੂੰ ਪਤਾ ਲੱਗਾ ਕਿ 2 ਸਾਲ ਦੇ ਵਿੱਚ ਇਹਨਾਂ ਨੇ ਕਿੱਦਾਂ ਲੋਕਾਂ ਦੇ ਜਿਹੜੇ ਕਣਕ ਹੁੰਦੀ ਸੀ, ਉਹ ਵੀ ਬੰਦ ਕਰਤੀ ਆ, ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਆ, ਕੋਈ ਵੀ ਸਹੂਲਤ ਨਹੀਂ ਆ। ਜਿੰਨੇ ਵੀ ਪੈਂਡਿੰਗ ਕੰਮ ਜਿਹੜੇ ਕਾਂਗਰਸ ਦੇ ਹੋਏ ਸੀ, ਉੱਥੇ ਦੇ ਉੱਥੇ ਕੰਮ ਠੱਪ ਹੋਏ ਪਏ ਨੇ। ਕੋਈ ਇਹਨਾਂ ਨੇ ਨਵਾਂ ਕੰਮ ਨਹੀਂ ਕੀਤਾ ਹੈਗਾ।
ਇਲੈਕਸ਼ਨਾਂ ਇਹਨਾਂ ਨੇ ਕਿੱਦਾਂ ਸਰਪੰਚੀ ਦੀ ਚਾਹੇ ਦੂਜੀ ਜਾਂ ਲੇਟ ਕਰਦੇ, ਕਿਉਂਕਿ ਇਹਨਾਂ ਕੋਲ ਸਰਕਾਰ ਨਹੀਂ ਚੱਲਣ ਦੀ। ਆਪਾਂ ਉਹ ਬੰਦਿਆਂ ਨੂੰ ਕਿੱਦਾਂ ਕਮਾਂਡ ਦਈਏ ਜਿਨ੍ਹਾਂ ਨੇ ਸਾਡੀ ਗੱਲ ਨੂੰ ਲੋਕ ਸਭਾ ਦੇ ਵਿੱਚ ਚੁੱਕਣਾ ਹੈ। ਸਰਦਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਹਰ ਇੱਕ ਹਲਕਾ ਰਾਜਾ ਸਾਹਿਬ ਦੀ ਛੱਡ ਕੇ ਅੰਮ੍ਰਿਤਸਰ ਦੀ ਆਵਾਜ਼, ਚਾਹੇ ਕਿਸਾਨਾਂ ਦੀ ਚਾਹੇ ਮਜ਼ਦੂਰਾਂ ਦੀ, ਪਾਰਲੀਮੈਂਟ ਵਿੱਚ ਉਹਨਾਂ ਨੇ ਚੁੱਕੀ ਹੈ ਤੇ ਫਿਰ ਜਾ ਕੇ ਕਿੱਦਾਂ ਅੰਮ੍ਰਿਤਸਰ ਦੇ ਵਿੱਚ ਕਿੱਦਾਂ ਕਈ ਕੰਮ ਉਹਨਾਂ ਵੱਲੋਂ ਕਰਾਏ ਗਏ ਨੇ। ਤੇ ਮੈਂ ਬਸ ਤੁਹਾਡੇ ਅੱਗੇ ਇਹੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਸਾਡੇ ਵਾਸਤੇ ਇੱਕੋ ਵਾਰੀ ਮੌਕਾ ਆ ਕਿ ਜੇ ਕਿੱਦਾਂ ਸੰਵਿਧਾਨ ਖਤਮ ਹੋ ਗਿਆ ਤਾਂ ਸਮਝੋ ਕਿੱਦਾਂ ਦੇਸ਼ ਵਿੱਚ ਗਾਂਹ ਵੋਟਾਂ ਨਹੀਂ ਪੈਣੀਆਂ। ਤੇ ਆਪਾਂ ਪਾਰਟੀ ਬਾਜੀ ਤੋਂ ਉੱਠ ਕੇ ਜਿਹੜਾ ਬੰਦਾ ਕੰਮ ਕਰ ਰਿਹਾ, ਕਾਂਗਰਸ ਪਾਰਟੀ ਨੇ ਜੋ ਗਰੀਬਾਂ ਵਾਸਤੇ ਕੀਤਾ ਆ, ਉਹ ਤੁਹਾਨੂੰ ਮੈਂ ਸਾਰਾ ਦੱਸਿਆ। ਆਪਾਂ ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਹੈ। ਪੰਜਾ ਚੋਣ ਨਿਸ਼ਾਨ ਦਾ 1 ਤਰੀਕ ਵਾਲੇ ਦਿਨ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਚੋਣ ਨਿਸ਼ਾਨ ਪੰਜੇ ਦੇ ਆਪਾਂ ਹੱਥ ਦੇ ਵੋਟ ਪਾ ਕੇ ਤੇ ਸਰਕਾਰੀਆ ਸਾਹਿਬ ਨੂੰ, ਗੁਰਜੀਤ ਸਿੰਘ ਔਜਲਾ ਨੂੰ, ਰਾਹੁਲ ਗਾਂਧੀ ਜੀ ਨੂੰ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਬਣਾਉਣਾ ਹੈ। ਮੈਂ ਤੁਹਾਡੇ ਕੋਲ